ਕਰਤੋ ਕਮ ਦੀ ਪਾਲ ਚ ਗਏ 22 ਸਾਲਾਂ ਨੌਜਵਾਨ ਦਾ ਕਤਲ ਪਰਿਵਾਰਕ ਮੈਂਬਰਾਂ ਤੇ ਮਾਲਦਾ ਰੋ ਰੋ ਕੇ ਬੁਰਾ ਹਾਲ ਪਿੰਡ ਤੇ ਇਲਾਕੇ ਅੰਦਰ ਫੈਲੀ ਸੋਗ ਦੀ ਲਹਿਰ ਕਰਤੋ ਕਮ ਦੀ ਪਾਲ ਚ ਗਏ 22 ਸਾਲਾਂ ਨੌਜਵਾਨ ਦਾ ਕਤਲ ਮ੍ਰਿਤਕ ਦੀ ਪਛਾਣ ਆਕਾਸ਼ਦੀਪ ਸਿੰਘ ਪੁੱਤਰ ਨਵਤੇਜ ਸਿੰਘ ਵਾਸੀ ਪਿੰਡ ਢਿਲਵਾ ਵਜੋਂ ਹੋਈ ਹੈ ਜਾਣਕਾਰੀ ਦਿੰਦੇ ਹੋਏ ਮਿਤਕ ਦੇ ਤਾਇਆ ਜੀ ਤੇ ਨੰਬਰਦਾਰ ਸਰਵੰਤ ਸਿੰਘ ਨੇ ਦੱਸਿਆ ਕਿ ਮਿਤਕ ਆਕਾਸ਼ਦੀਪ ਸਿੰਘ 2 ਤੋਂ 3 ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਘਰ ਵਾਪਸ ਆਇਆ ਸੀ ਤੇ ਉਹ ਹੁਣ 10 ਤੋਂ 15 ਦਿਨਾਂ ਤੋਂ ਆਪਣੇ ਕਿਸੇ ਦੋਸਤ ਨਾਲ ਕੰਮ ਦੀ ਭਾਲ ਵਿੱਚ ਚੰਡੀਗੜ੍ਹ ਗਿਆ ਹੋਇਆ ਸੀ ਤੇ ਬੀਤੇ ਦਿਨੀ ਜ਼ੀਰਤਪੁਰ ਵਿੱਚ ਕੁਝ ਵਿਅਕਤੀਆਂ ਵੱਲੋਂ ਨੌਜਵਾਨ ਆਕਾਸ਼ਦੀਪ ਸਿੰਘ ਤੇ ਹਮਲਾ ਕਰਕੇ ਉਸਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ ਉੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ ਤੇ ਇਸ ਦੀ ਜਾਣਕਾਰੀ ਉਹਨਾਂ ਨੂੰ ਫੋਨ ਤੇ ਮੈਸੇਜ ਆਉਣ ਤੇ ਪ੍ਰਾਪਤ ਹੋਈ ਸੀ ਉਹਨਾਂ ਦੱਸਿਆ ਕਿ ਸਾਡਾ ਪੁੱਤਰ ਬੇਰੋਜ਼ਗਾਰੀ ਦੀ ਭੇਟ ਚੜਿਆ ਹੈ ਇਸ ਮੌਕੇ ਪਰਿਵਾਰਿਕ ਵਾਸੀਆਂ ਤੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਮੈਂ ਹਰਜਿੰਦਰ ਸਿੰਘ ਹੈ ਜੀ ਬੱਚੇ ਨਹੀਂ ਲੱਭੀ ਕੀ ਲੱਭਦਾ ਮਾਮਲਾ ਕਰਦਾ ਵੀ ਤੇਰਾ ਬੇਰੋਜ਼ਗਾਰੀ ਇੱਥੇ ਨੌਕਰੀਆਂ ਦੇ ੱਤੇ ਖਾਂਦੇ ਦੁਕਾਨਾਂ ਤੇ ਵੀ ਜਾਂਦਾ ਇਹ ਆਪਾਂ ਨਹੀਂ ਕਿ ਤੇਰੇ ਕੋਲ ਹੁਣ ਬੇਰੋਜ਼ਗਾਰ ਰੱਪੇ ਜਾ ਫਿਰਦਾ ਜੀ ਭਾਣਾ ਵੀ ਕਹਿੰਦਾ ਕਿ ਦਰੋਤੀ ਦਾ ਸਾਧਨ ਨਾ ਬਣ ਜੇ ਅਹੀਂ ਤੇ ਜਾਣਦੇ ਵੀ ਇੱਥੇ ਲੱਗਦੀ ਓਥੇ ਲੱਗਦੀ ਫਿਰ ਵੀ ਕਿਤਨਾ ਕਦੇ ਹੱਥ ਪੱਲਾ ਬੰਦਾ ਮਾਰਦਾ ਹੀ ਆ ਆਪਣਾ ਰੋਟੀ ਦਾ ਜੀ ਗਾਰਵਾ ਤੇ ਤੁਸੀਂ ਵੀ ਫਿਰਦੇ ਅਹੀਂ ਫਿਰਦੇ ਤੇ ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਆ ਕੀ ਨਹੀਂ ਕਿ ਹੁਣ ਉਹ ਬੰਦੇ ਦੱਸਦੇ ਖੜੇ ਨੇ ਤੇ ਮੇਰਾ ਛੋਟਾ ਬ੍ਰਦਰ ਗਿਆ ਹੀ ਗੱਲ ਮੁੰਡਾ ਸਾਹਿਬ ਕੋਈ ਇੱਥੇ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੂੰ ਵੇਖੋ ਕੀ ਪਾਣਾ ਕੀ ਪਾਣਾ ਹੁਣ ਵੇਖੋ ਜੀ ਜਾਂ ਤੇ ਆਹ ਕਿਹੜਾ ਹੁਣ ਉੱਥੇ ਜਾ ਕੇ ਵੇਖਿਆ ਯਾਦ ਕੋਈ ਲੱਗੇ ਹੁੰਦਾ ਫਿਰ ਤੇ ਕੋਈ ਹੁੰਦਾ ਵੀ ਸਾਡੇ ਸਾਹਮਣੇ ਕੋਈ ਗੱਲਬਾਤ ਹੋਈ ਹੁਣ ਉਹ ਬੰਦੇ ਜਿਨ੍ਹਾਂ ਨੇ ਨਖਾਨ ਗੀਤਾ ਉਹ ਬੰਦੇ ਫੜੇ ਨੇ ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਇਹ ਗੱਲ ਅਹੀਂ ਦੇਖੋ ਇਨਸਾਫ ਚਾਹੁੰਦੇ ਵੀ ਬਈ ਬੇਰਜਕਾਲੀ ਤੇ ਚਲੋ ਇਹਦਾ ਮਸਲਾ ਸਹੀ ਹੋਣਾ ਚਾਹੀਦਾ ਮੈਂ ਸਰਵਣ ਸਿੰਘ ਲੰਬੜਦਾਰ ਪਿੰਡ ਢਿਲਵਾਣਾ ਥਾਣਾ ਕੋਲੀ ਸੂਰਤ ਮੱਲੀ ਮਸਲਾ ਇਹ ਵੀ ਅਸੀਂ ਇੱਥੇ ਪਿੰਡ ਆਂ ਸਾਨੂੰ ਮੈਸੇਜ ਆਇਆ ਕਿ ਇਹ ਮੁੰਡੇ ਨਾਲ ਸੇ ਕਰਨੇ ਸੱਟਾਂ ਲਾਤੀਆਂ ਨੇ ਅਹੀਂ ਤਤਕਾਲੀ 2000 ਸ੍ਰੀ ਉਹਦੇ ਦਾਜੀ ਉਹਦੇ ਬ੍ਰਦਰ ਹੋਰ ਪਿੰਡ ਦੇ ਕੋ ਸੱਜਣ ਅਹੀਂ ਅਖੇ ਪਹੁੰਚੀਆਂ ਜਿੱਥੇ ਵੀ ਚੰਡੀਗੜ੍ਹ ਵਰਦਾ ਤਹੀ ਆ ਉਹ ਉੱਥੇ ਗਏ ਆ ਸਾਨੂੰ ਐਸਐਚਓ ਸਾਹਿਬ ਨੇ ਬਹੁਤ ਵਧੀਆ ਡੀਲ ਕੀਤਾ ਬਹੁਤ ਸੰਗੇ ਤਰੀਕੇ ਨਾਲ ਦੱਸਿਆ ਉੱਥੇ ਪਿੰਡ ਦਾ ਆਪਣਾ ਮੁੰਡਾ ਵੀ ਆ ਕਹੀ ਉਹਦੀ ਵੀ ਸਾਨੂੰ ਬੜੀ ਲਿਫਟ ਮਿਲੀ ਆ ਬਹੁਤ ਨੇ ਵੀ ਸਾਡੀ ਸਹਾਇਤਾ ਕੀਤੀ ਆ ਉੱਥੇ ਵੀ ਧੌੜ ਭੱਜ ਵਿੱਚ ਮੁੜ ਕੇ ਪਤਾ ਲੱਗਾ ਵੀ ਦੋਸ਼ੀ ਵੀ ਫੜੇ ਗਏ ਦੀ ਕੀ ਮਾਮਲਾ ਕੀ ਕਰਨ ਗਿਆ ਮਾਮਲਾ ਇਹ ਆਪਣੇ ਕੰਮ ਦੀ ਭਾਲ ਚ ਗਿਆ ਸੀ ਜੀ ਇਹ ਬਾਹਰੋਂ ਆਇਆ ਸੀ ਜੀ ਬੇਰਜਗਾਰ ਹੀ ਵਿਚਾਰਾ ਉਦੇਖਿਆਲ ਦੇ ਵਿੱਚ ਮੈਂ ਚੰਡੀਗੜ੍ਹ ਜਾਵਾਂ ਉੱਥੇ ਕੋਈ ਚੰਗਾ ਸ਼ਹਿਰ ਵਾ ਚੰਗਾ ਕੰਮ ਮਿਲੇ ਉੱਥੇ ਸ਼ਰਾਰਤੀਆਂ ਸਰਾਨੇ ਦੇ ਨਾਲ ਕੋਈ ਵੱਧ ਘਟਾ ਕਰਕੇ ਨਸ਼ੇ ਦੇ ਤਰੀਕੇ ਦੇ ਵਿੱਚ ਰਜੇ ਹੋਣਗੇ ਮੌਕੇ ਤੇ ਫੜੇ ਵੀ ਗਏ ਆ ਇਹ ਮੁੰਡਾ ਬਹੁਤ ਬੀਬਾ ਮੁੰਡਾ ਹੀ ਬਹੁਤ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹਨਾਂ ਦਾ ਅਨਸਾਫ ਇਹੋ ਜਿਹਾ ਵਿਚਾਰਾਂ ਦੇ ਵੀ ਜਿਹੜਾ ਬੰਦੇ ਦੋਸ਼ੀ ਨੇ ਉਹਨਾਂ ਨੂੰ ਯੋਗ ਸਜ਼ਾ ਮਿਲੇ ਜਰੂਰ ਫੜੇ ਫੜੇ ਵੀ ਗਏ ਨਹੀਂ ਬਾਕੀ ਵਹਿਗੁਰੂ ਜੀ ਦਾਸ ਕਰਨੇ ਬੇਦੀ ਆਪਣੇ ਚਰਨਾਂ ਚ ਨਿਵਾਸ ਬਖਸ਼ੀ ਜੀ